ਹੈਲੋ, ਸਤਿ ਸ਼੍ਰੀ ਅਕਾਲ ਜੀ। Patiala Fashion Boutique ਤੇ ਮੈਂ Deep Sidhu ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ ਟੈਬੀ ਲਾਈਨਿੰਗ ਦੇ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਸੂਟ ਜਿਹੜੇ ਆਪਾਂ ਲੈ ਕੇ ਆਏ ਅੱਜ ਦੁਪੱਟਿਆਂ ਦੇ ਨਾਲ ਰਹਿਣ ਵਾਲੇ ਹੈਗੇ ਨੇ। ਕਲਰ ਜਿਹੜੇ ਤੁਹਾਨੂੰ ਪ੍ਰੋਪਰ ਫੋਨ ਦੇ ਵਿੱਚ ਦਿਖ ਰਹੇ ਨੇ, ਵੀਡੀਓ ਦੇ ਵਿੱਚ ਦਿਖਦੇ ਨੇ ਜੀ, ਸੇਮ ਟੂ ਸੇਮ ਉੱਦਾਂ ਦੇ ਕਲਰ ਹੈਗੇ ਨੇ। ਤੇ ਬਾਕੀ ਤੁਸੀਂ ਇਹ ਸੂਟ ਜਿਹੜੇ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਠੀਕ ਹੈ ਜੀ। ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਬੁਟੀਕ ਤੇ ਸਟਿਚਿੰਗ ਨਾਲ ਕਰਵਾਉਣੀ ਹੁੰਦੀ ਹੈ, ਉਹਦਾ ਕੋਈ ਚੱਕਰ ਨਹੀਂ ਹੈਗਾ। ਜਿੱਥੋਂ ਤੁਹਾਨੂੰ ਪਰਫੈਕਟ ਆਉਂਦੀ ਹੈ ਸਟਿਚਿੰਗ, ਤੁਸੀਂ ਉੱਥੋਂ ਕਰਵਾ ਸਕਦੇ ਹੋ। ਨੇਵੀ ਬਲੂ ਕਲਰ ਬਹੁਤ ਸੋਹਣਾ ਹੈ ਜੀ ਇਹਦੇ 'ਚ। ਇਹ ਵੀ ਕਲਰ ਬਹੁਤ ਸੋਹਣਾ, ਦੇਖੋ ਰਸਟੀ ਜਿਹਾ ਕਲਰ ਹੈ ਇਹ, ਗਾਜਰੀ ਜਿਹਾ, ਬਹੁਤ ਸੋਹਣਾ ਇਹ ਪ੍ਰਿੰਟ ਵੀ ਇਹਦੇ 'ਚ ਸਾਰੇ ਸੋਹਣੇ ਆਏ ਨੇ। ਤੇ ਦੁਪੱਟਿਆਂ ਦੇ ਨਾਲ ਇਹ ਸੂਟ ਰਹਿਣਗੇ ਜੀ ਤੇ ਟੈਬੀ ਲਾਈਨਿੰਗ ਦੇ ਰਹਿਣਗੇ। ਤੇ ਜਿਹੜਾ ਦੁਪੱਟੇ ਦਾ ਸਟੱਫ ਹੈ ਉਹ ਵੀ ਬਹੁਤ ਸੋਹਣਾ ਹੈ, ਮਸਲੀਨ ਦਾ ਦੁਪੱਟਾ ਹੈਗਾ ਹੈ ਜੀ ਇਹਦੇ ਨਾਲ। ਤੇ ਇਹਦੇ ਤੁਸੀਂ ਫੋਰ ਸਾਈਡ ਲੇਸ ਲਗਾ ਕੇ ਬਹੁਤ ਸੋਹਣਾ ਇਹਨੂੰ ਸੂਟ ਰੈਡੀ ਕਰਵਾ ਸਕਦੇ ਹੋ। ਵੈਸੇ ਇੱਕ ਦੋ ਸੂਟ ਅਸੀਂ ਹੋਰ ਰੈਡੀ ਕੀਤੇ ਸੀਗੇ, ਉਹਨਾਂ ਦੀ ਅਸੀਂ ਵੀਡੀਓ ਨਹੀਂ ਪਾਈ ਹੈਗੀ। ਉਹਨਾਂ ਨੇ ਸ਼ਰਟ ਦੇ ਉੱਪਰ ਵਰਕ ਕਰਵਾਇਆ ਸੀਗਾ ਔਰਗੈਂਜ਼ਾ ਦਾ ਪੈਚ ਲਗਾ ਕੇ। ਤੇ ਬਾਕੀ ਤੁਸੀਂ ਇੱਦਾਂ ਵੀ ਸਟਿਚਿੰਗ ਕਰਵਾ ਸਕਦੇ ਹੋ ਲੇਸ ਵਗੈਰਾ ਐਡ ਕਰਵਾ ਕੇ, ਤੁਹਾਡੀ ਮਰਜ਼ੀ ਹੈ, ਜਿੱਦਾਂ ਤੁਹਾਨੂੰ ਪਸੰਦ ਆਉਂਦਾ ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋ। ਸਾਰੇ ਕਲਰ ਬਹੁਤ ਸੋਹਣੇ ਨੇ। ਦੇਖੋ ਗ੍ਰੀਨ ਬਹੁਤ ਸੋਹਣਾ ਹੈ ਵੀ, ਪੈਰਟ ਜਿਹੇ ਵਾਂਗੂ ਲੱਗਦਾ ਹੈ ਜੀ। ਤੇ ਇਹਦਾ ਦੁਪੱਟਾ, ਦੁਪੱਟੇ ਇਹਨਾਂ ਦੇ ਸਾਰੇ ਖੁੱਲੇ ਡੁੱਲੇ ਨੇ ਜੀ, ਸਿਰ ਤੇ ਰਹਿਣਗੇ, ਸਿਰ ਤੇ ਸਲਿੱਪ ਨਹੀਂ ਕਰਦੇ ਹੈਗੇ। ਜਿਵੇਂ ਮਰਜ਼ੀ ਤੁਸੀਂ ਛੋਟੇ ਮੋਟੇ ਪ੍ਰੋਗਰਾਮ ਤੇ ਜਾਣਾ ਤਾਂ ਤੁਸੀਂ ਵੇਅਰ ਕਰ ਸਕਦੇ ਹੋ। ਸੈਕਿੰਡ ਕਲਰ ਇਹ ਵਾਲਾ ਹੈ ਜੀ, ਦੇਖੋ ਇਹ ਲਾਈਟ ਦੇ ਵਿੱਚ ਆ ਗਿਆ ਥੋੜਾ, ਜੇ ਲਾਈਟ ਭੈਣਾਂ ਪਸੰਦ ਕਰਦੀਆਂ ਨੇ ਤਾਂ ਲਾਈਟ ਲੈ ਸਕਦੇ ਹੋ। ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਬਲੂ ਕਲਰ ਸਭ ਤੋਂ ਜ਼ਿਆਦਾ ਮੈਨੂੰ ਸੋਹਣਾ ਲੱਗਿਆ, ਪ੍ਰਿੰਟ ਇਹਦਾ ਬਹੁਤ ਸੋਹਣਾ ਹੈ ਜੀ। ਜਲਦੀ ਜਲਦੀ ਆਰਡਰ ਕਰਿਓ, ਲਿਮਟਿਡ ਜਿਹਾ ਸਟਾਕ ਹੈ। ਬਾਕੀ ਤੁਸੀਂ ਦੱਸਿਓ ਜੀ ਅੱਜ ਵਾਲੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। Thank you.